ਰਾਜੀਵ ਬੰਸਲ ਜੀ, ਇੱਕ ਹੋਰ ਗੱਲ ਹੈ, ਜਿਵੇਂ ਹੁਣ ਦੀਵਾਲੀ ਨੇੜੇ ਆ ਰਹੀ ਹੈ।
ਬਿਲਕੁਲ ਜੀ।
ਤੇ ਦੀਵਾਲੀ ਤੋਂ 3-3 ਮਹੀਨੇ ਪਹਿਲਾਂ, 6-6 ਮਹੀਨੇ ਪਹਿਲਾਂ ਜਿਹੜੇ ਛੋਟੇ ਦੁਕਾਨਦਾਰ ਆ, ਉਹ ਹੋਲਸੇਲ ਵਾਲੀਆਂ ਦੁਕਾਨਾਂ ਤੋਂ, ਥੋਕ ਰੇਟ ਵਾਲੀਆਂ ਦੁਕਾਨਾਂ ਦੇ ਵਿੱਚੋਂ ਪਹਿਲਾਂ ਮਾਲ ਖਰੀਦ ਲੈਂਦੇ ਆ, 2-2 ਲੱਖ ਦਾ, 3-3 ਲੱਖ ਦਾ, ਕੋਈ 5 ਲੱਖ ਦਾ, ਹਨਾ ਜੀ। ਉਸ ਤੋਂ ਬਾਅਦ ਜਦੋਂ ਦੀਵਾਲੀ ਨੇੜੇ ਆ ਜਾਂਦੀ ਹੈ ਤਾਂ ਸਰਕਾਰਾਂ ਵੀ ਜਾਗ ਜਾਂਦੀਆਂ, ਇਹਨਾਂ ਦੀਆਂ ਅੱਖਾਂ ਉਦੋਂ ਖੁੱਲ੍ਹਦੀਆਂ, ਫਿਰ ਇਹ ਪਟਾਕੇ ਚਲਾਉਣ ਨੂੰ ਲੈ ਕੇ ਗੰਭੀਰਤਾ ਦਿਖਾਉਂਦੀਆਂ ਆਪਣੀਆਂ ਕਿ ਪਟਾਕੇ ਚਲਾਉਂਗੇ ਤਾਂ ਪ੍ਰਦੂਸ਼ਣ ਹੋਊਗਾ।
ਬਿਲਕੁਲ ਜੀ।
ਹੈ ਜੀ, ਇਹ ਸਰਕਾਰਾਂ ਜਿਸ ਵਕਤ ਜਿੱਥੇ ਪਟਾਕੇ ਬਣਦੇ ਆ, ਉਹਨਾਂ ਫੈਕਟਰੀਆਂ ਨੂੰ ਕਿਉਂ ਨਹੀਂ ਬੰਦ ਕਰਦੀਆਂ?
ਦੇਖੋ ਕਰਮਜੀਤ ਜੀ, ਜਿਹੜਾ ਪਟਾਕਿਆਂ ਦਾ ਸੰਬੰਧ ਆ, ਹਾਂਜੀ, ਉਹ ਸਿੱਧਾ ਹਿੰਦੂਆਂ ਦਾ ਤਿਉਹਾਰ ਨਾਲ, ਸਿੱਖਾਂ ਦੇ ਤਿਉਹਾਰ ਨਾਲ, ਦੀਵਾਲੀ ਨਾਲ ਸੰਬੰਧਿਤ ਹੈ। ਦੇਖੋ, ਸਰਕਾਰਾਂ ਆਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਪਰਮਾਨੈਂਟ ਕੋਈ ਸਰਕਾਰ ਦੀ ਬਾਉਂਡੇਸ਼ਨ ਨਹੀਂ ਵੀ ਮੇਰੀ ਸਰਕਾਰ ਰਹਿਣੀ। ਲੇਕਿਨ ਇਹ ਸਾਡੇ ਹਿੰਦੂਆਂ ਦੇ ਤਿਉਹਾਰ ਨਾਲ ਖਿਲਵਾੜ ਨਾ ਕਰੇ। ਮੇਰੀ ਸਰਕਾਰ ਨੂੰ ਸਖਤ ਚੇਤਾਵਨੀ ਆ, ਕਿਉਂਕਿ ਦੇਖੋ, ਜਿਹੜੇ ਪਟਾਕੇ ਆ, ਇਹ ਅਸੀਂ ਆਪਣੀ ਖੁਸ਼ੀ 'ਚ ਚਲਾਉਂਦੇ ਆ। ਬਿਲਕੁਲ। ਇੱਕ ਦਿਨ ਨਾਲ ਕੋਈ ਪ੍ਰਦੂਸ਼ਣ ਨਹੀਂ ਹੁੰਦਾ ਜੀ। ਕਰਮਜੀਤ ਜੀ, ਜੇ ਤੁਸੀਂ ਕਹੋ ਵੀ ਏਅਰ ਕੁਆਲਿਟੀ ਇੰਡੈਕਸ ਖਰਾਬ ਹੋ ਗਿਆ, ਸਾਰਾ ਸਾਲ ਲੋਕਾਂ ਦੀ ਫੈਕਟਰੀਆਂ ਚੱਲਦੀਆਂ, ਉਹਦੇ ਨਾਲ ਪ੍ਰਦੂਸ਼ਣ ਨਹੀਂ ਫੈਲਦਾ? ਜਾਂ ਇਕੱਲਾ ਇੱਕ ਦਿਨ ਨਾਲ ਐਡਵਾਈਜ਼ਰੀ ਜਾਰੀ ਕਰਕੇ ਵੀ ਤੁਸੀਂ 8 ਤੋਂ 10 ਪਟਾਕੇ ਚਲਾਣੇ ਆ, ਇਹ ਸਾਨੂੰ ਨਿਰਧਾਰਤ ਸਮਾਂ ਦਿੱਤਾ ਜਾਂਦਾ ਹੈ। ਬਿਲਕੁਲ। ਇਸ ਅਗੇਂਸਟ ਅਸੀਂ ਦੇ ਹਿੰਦੂਆਂ ਦਾ ਤਿਉਹਾਰ ਆ, ਸਾਨੂੰ ਤਿਉਹਾਰ ਮਨਾਉਣ ਦੀ ਖੁੱਲ੍ਹ ਦਿੱਤੀ ਜਾਵੇ।
ਬਿਲਕੁਲ। ਨਹੀਂ, ਗੱਲ ਇਹ ਆ, ਰਾਜੀਵ ਬੰਸਲ ਜੀ, ਮਤਲਬ ਸਰਕਾਰਾਂ ਹਰ ਸਾਲ ਜਿਹੜਾ ਇੱਕ ਦਿਨ ਲੋਕਾਂ ਨੇ, ਹਿੰਦੂਆਂ ਨੇ ਜਾਂ ਸਿੱਖਾਂ ਨੇ ਪਟਾਕੇ ਚਲਾਣੇ ਹੁੰਦੇ ਆ, ਉਹਨਾਂ ਨੂੰ ਉਹ ਇੱਕ ਦਿਨ ਦਾ ਪ੍ਰਦੂਸ਼ਣ ਦਿਖਦਾ। ਅਗਰ ਇਹ ਵਾਕਿਆ ਹੀ ਪ੍ਰਦੂਸ਼ਣ ਕਰਦੇ ਆ ਜਾਂ ਇਹ ਪ੍ਰਦੂਸ਼ਿਤ ਪ੍ਰੋਡਕਟ ਆ, ਤਾਂ ਇਹ ਫੈਕਟਰੀਆਂ ਕਿਉਂ ਨਹੀਂ ਬੰਦ ਕਰਦੀਆਂ? ਐਸੇ ਜਿਹੜੀ ਵੀ ਸਰਕਾਰ ਆ, ਫੈਕਟਰੀਆਂ ਨੂੰ ਕਿਉਂ ਨਹੀਂ ਤਾਲੇ ਲਾਉਂਦੇ, ਉਹਨਾਂ ਤੇ ਕਿਉਂ ਨਹੀਂ ਧਿਆਨ ਦਿੰਦੇ? ਜਦੋਂ ਲੋਕ ਆਪਣੀ ਜੇਬ ਦੇ ਵਿੱਚੋਂ 5-5 ਲੱਖ ਦਾ ਪਟਾਕਾ ਖਰੀਦ ਕੇ ਰੱਖ ਲੈਂਦੇ ਆ, ਤਾਂ ਉਸ ਵਕਤ ਇਹ ਬੈਨ ਲਾਉਣ ਤੇ ਆ ਜਾਂਦੇ ਆ।
ਕਰਮਜੀਤ ਜੀ, ਦੇਖੋ, ਜਿਹੜਾ ਪਟਾਕਾ ਹੈ, ਉਹ ਬਾਏ ਰੋਡ ਆਂਦਾ ਹੈ। ਉਹ ਕੋਈ ਡਾਇਰੈਕਟ ਹਵਾ 'ਚ ਉੱਡ ਕੇ ਤਾਂ ਨਹੀਂ ਗਿਰਦਾ ਮੇਰੀ ਦੁਕਾਨ 'ਚ, ਤੁਹਾਡੀ ਦੁਕਾਨ 'ਚ।
ਟੈਕਸ ਭਰਿਆ ਜਾਂਦਾ ਉਹਦਾ।
ਬਾਏ ਰੋਡ ਆਂਦਾ ਹੈ, ਹਾਂਜੀ। ਲੇਕਿਨ ਸਰਕਾਰ ਨੂੰ, ਕੰਪਨੀ ਨੂੰ ਐਡਵਾਈਜ਼ਰੀ ਜਾਰੀ ਕਰਨੀ ਚਾਹੀਦੀ ਹੈ ਵੀ ਤੁਸੀਂ ਗ੍ਰੀਨ ਪਟਾਕੇ ਬਣਾਓ, ਪ੍ਰਦੂਸ਼ਣ ਘੱਟ ਵਾਲੇ ਪਟਾਕੇ ਬਣਾਓ, ਸ਼ਿਕੰਜਾ ਉਹਨਾਂ ਪਰ ਕੱਸਣਾ ਚਾਹੀਦਾ ਹੈ।
ਬਿਲਕੁਲ, ਬਿਲਕੁਲ ਜੀ।
ਨਾ ਕਿ ਤੁਸੀਂ ਦੁਕਾਨਦਾਰਾਂ ਨੂੰ ਤੰਗ ਪਰੇਸ਼ਾਨ ਕਰੋ। ਚੰਨੀ ਸਰਕਾਰ ਦੀ ਮੈਂ ਸਿਫਤ ਕਰਦਾ, ਉਹਨਾਂ 111 ਦਿਨ ਦੇ ਮੁੱਖ ਮੰਤਰੀ ਰਹੇ ਆ ਜਦੋਂ, ਤਾਂ ਉਹਨਾਂ ਨੇ ਸਿੱਧੇ ਸਾਫ਼ ਸ਼ਬਦਾਂ 'ਚ ਚੇਤਾਵਨੀ ਦਿੱਤੀ ਆ ਕਿ ਪੰਜਾਬ ਦੇ ਕਿਸੇ ਵੀ ਦੁਕਾਨਦਾਰ ਨੂੰ ਕੋਈ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੇਖੋ, ਬੇਸ਼ੱਕ ਸਾਡੇ ਰਾਜਨੀਤਿਕ, ਮੇਰੀ ਕੋਈ ਹੋਰ ਪਾਰਟੀ ਹੋ ਸਕਦੀ ਹੈ ਕਰਮਜੀਤ ਜੀ, ਲੇਕਿਨ ਚੰਗੇ ਕੰਮ ਦੀ ਤਾਰੀਫ ਕਰਨੀ ਬਣਦੀ ਆ। ਬਿਲਕੁਲ, ਬਿਲਕੁਲ। ਤੇ ਕਰੀ ਵੀ ਅਸੀਂ। ਚੰਨੀ ਸਾਹਿਬ ਦਾ ਸਮਾਂ ਲੋਕ ਯਾਦ ਕਰਦੇ ਆ ਕਿ ਉਹਨਾਂ ਨੇ ਸਿੱਧੀ ਸਖਤ ਸ਼ਬਦਾਂ 'ਚ ਚੇਤਾਵਨੀ ਦਿੱਤੀ ਹੈ ਕਿ ਕੋਈ ਵੀ ਕਿਸੇ ਦੁਕਾਨਦਾਰ ਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ, ਅਫਸਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ।
ਲੇਕਿਨ ਹੁਣ ਤੁਸੀਂ ਦੇਖ ਲਿਓ, ਜਦੋਂ ਦੀਵਾਲੀ ਨੇੜੇ ਆਉਣੀ ਆ ਤਾਂ ਇਹ ਹਦਾਇਤਾਂ ਵੀ ਜਾਰੀ ਹੋਣਗੀਆਂ ਤੇ ਦੁਕਾਨਦਾਰਾਂ ਨੂੰ ਵੀ ਪਰੇਸ਼ਾਨ ਜਾਊਗਾ ਜੀ, ਹਰ ਵਾਰ ਕੀਤਾ ਜਾਂਦਾ ਹੈ।
ਤੰਗ ਪਰੇਸ਼ਾਨ ਕੀਤਾ ਜਾਵੇਗਾ, ਬਿਲਕੁਲ ਕਰਮਜੀਤ।